ਟੋਲ ਟੈਕਸ ਵਾਲੇ ਸਾਡੇ ਨਾਲ ਧੱਕਾ ਕਰਦੇ ਨੇ, ਸਾਡੇ ਗੁਲਾਮਾਂ ਨੂੰ ਹੱਥ ਪਾਉਂਦੇ ਨੇ। ਕਿੱਥੋਂ ਭਾਈ ਇਹਨਾਂ ਨੂੰ ਅਸੀਂ ਟੈਕਸ ਦੇ ਦਈਏ? ਭਾਈ ਸਾਡੀ ਜ਼ਮੀਨਾਂ ਉਜਾੜ ਕੇ ਤੁਸੀਂ ਟੋਲ ਟੈਕਸ ਬਣਾਏ ਹੋਏ ਨੇ, ਬੈਂਕ ਵੀ ਕਮਾ ਰਿਹਾ, ਸਰਕਾਰਾਂ ਵੀ ਕਮਾ ਰਹੀਆਂ, ਸਾਡੇ ਹਿੱਸੇ ਦਾ ਟੈਕਸ ਆ ਗਏ, ਕਦੇ ਇਹ ਆ ਗਿਆ, ਕਦੇ ਹੋ ਗਿਆ, ਸਾਡੇ ਕੋਲ ਪੈਸੇ ਨਹੀਂ ਹੈਗੇ ਭਾਈ। ਵੀ ਭਾਈ ਸਾਨੂੰ ਸਵਾਮੀਨਾਥਨ ਦੇ ਹਿਸਾਬ ਨਾਲ, ਐਮਐਸਪੀ ਦੇ ਹਿਸਾਬ ਨਾਲ ਸਾਡੇ ਹੱਕ ਦੇ ਦਿਓ। ਸਾਡਾ ਕਣਕ ਦਾ ਰੇਟ 4000 ਪਲੱਸ ਬਣਦਾ ਹੈ, ਝੋਨੇ ਦਾ ਰੇਟ 4000 ਪਲੱਸ ਬਣਦਾ, ਦੇ ਦਿਓ ਭਾਈ ਤੁਹਾਡੀ ਟੈਕਸ। ਫੈਸਲਾ ਇਹ ਹੋਇਆ ਕਿਸਾਨ ਕਾਰਡ ਹੋਣਾ ਜ਼ਰੂਰੀ ਆ। ਕੱਲ ਨੂੰ ਇਹ ਨਾ ਕਹੋ ਭਾਈ ਯਾਰ ਅਸਲੀ ਹੋਣਾ ਜ਼ਰੂਰੀ ਆ, ਕੋਈ ਨਕਲੀ ਕਾਰਡ ਵਾਲਾ ਸਾਨੂੰ ਫੋਨ ਕਰੂਗਾ ਮੇਰੀ ਗੱਡੀ ਨਹੀਂ ਹੈਗੀ, ਆਪਾਂ ਲੜਾਈ ਨਹੀਂ ਲੜਾਂਗੇ। ਅਸਲੀ ਕਾਰਡ ਹੋਣਾ ਜ਼ਰੂਰੀ ਹੈ, ਜਥੇਬੰਦੀ ਨਾਲ ਜੁੜਨਾ ਜ਼ਰੂਰੀ ਆ, ਸਟਿੱਕਰ ਗੱਡੀ ਤੇ ਲੱਗਿਆ ਹੋਣਾ ਚਾਹੀਦਾ, ਝੰਡਾ ਲੱਗਿਆ ਹੋਣਾ ਚਾਹੀਦਾ, ਬੈਚ ਲੱਗਿਆ ਹੋਣਾ ਚਾਹੀਦਾ ਨਾ, ਫੇਰ ਗੱਡੀ ਨਿਕਲਦੀ ਆ, ਫੇਰ ਉਹ ਕਿਸਾਨ ਮੰਨਿਆ ਜਾਂਦਾ ਭਾਈ, ਹੈ ਨਾ। ਤੇ ਕੰਪੈਨ ਦਾ ਟੋਲ ਟੈਕਸ ਨਹੀਂ ਲੱਗੂਗਾ, ਟਰੈਕਟਰ ਦੇ ਪਿੱਛੇ ਕੁਝ ਵੀ ਹੋਵੇ, ਟਰੈਕਟਰ ਸਾਡਾ ਪੁੱਤ ਆ ਭਾਈ, ਟਰੈਕਟਰ ਦਾ ਟੋਲ ਟੈਕਸ ਨਹੀਂ ਲੱਗੂਗਾ।
ਅੱਜ ਸ਼ੰਭੂ ਬਾਰਡਰ ਦੇ ਉੱਤੇ ਜਿਸ ਤਰ੍ਹਾਂ ਬੀਤੇ ਦਿਨੀ ਸੰਧਾਰ ਸੀ ਪਿੰਡ ਦੇ ਨੌਜਵਾਨ ਜਿਹੜੇ ਕਿਸਾਨ ਸੀ ਗੁਰਜੰਟ ਸਿੰਘ ਦੀ ਪਰਚੀ ਕੱਟੀ ਗਈ ਸੀ, ਉਸ ਨੂੰ ਲੈ ਕੇ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਹਰਿਆਣਾ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਏਕਾ ਕਰਕੇ ਜਿਸ ਤਰ੍ਹਾਂ ਜੋ ਕੁਝ ਇੱਥੇ ਜਾ ਕੇ ਆਪਣਾ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ 250 ਰੁਪਏ ਦੀ ਪਰਚੀ ਸੀ, ਉਸ ਤੋਂ ਬਾਅਦ ਇੱਥੇ ਕਈ ਘੰਟੇ ਟੋਲ ਟੈਕਸ ਵੀ ਜਿਹੜਾ ਫ੍ਰੀ ਕਰ ਦਿੱਤਾ ਗਿਆ। ਸਾਡੇ ਨਾਲ ਨੌਜਵਾਨ ਆਗੂ navdeep singh jalbera ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਵਦੀਪ, ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ 250 ਰੁਪਏ ਦੀ ਪਰਚੀ ਪਿੱਛੇ ਕਿੰਨੇ ਘੰਟੇ ਉਹਨਾਂ ਨੂੰ ਵੀ ਆਪਣਾ ਉਹ ਕਰਨਾ ਪਿਆ ਤੇ ਆਖਰਕਾਰ ਕਿਉਂ ਕੀਤਾ ਜਾਂਦਾ ਤੇ ਜਿਹੜਾ ਫੈਸਲਾ ਹੋਇਆ, ਕੀ ਕੁਝ ਫੈਸਲਾ ਹੋਇਆ ਹੁਣ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਗੱਲ ਬਾਈ ਨਾ, ਅਸੀਂ ਤਾਂ ਧੰਨਵਾਦ ਕਰਦੇ ਹਾਂ ਸਾਰੇ ਜਥੇਬੰਦੀ ਅੱਜ ਇਕੱਠੇ ਹੋ ਗਏ ਇੱਕ ਮੰਚ ਤੇ ਆਈਆਂ, ਚਾਹੇ ਹਰਿਆਣੇ ਦੀ ਸੀਗੀਆਂ, ਪੰਜਾਬ ਦੀਆਂ ਸੀਗੀਆਂ, ਸਾਰੀਆਂ ਸੀਗੀਆਂ ਬਾਈ, ਹਨਾ। ਜਿਨ੍ਹਾਂ ਦੇ ਆਪਸ ਵਿੱਚ ਮਨਮੁਟਾਵ ਵੀ ਸੀਗੇ, ਉਹ ਵੀ ਇੱਕ ਮੰਚ ਤੇ ਆਈਆਂ ਅੱਜ, ਕਿਉਂਕਿ ਸਾਡੇ ਕਿਸਾਨ ਦਾ ਰੌਲਾ ਹੈ ਨਾ, ਉਹ ਕਿਸਾਨ ਦਾ ਜਿਹਦੇ ਪ੍ਰਮਾਤਮਾ ਨੇ ਪਹਿਲਾਂ ਹੀ ਵਕਤ ਪਾਇਆ ਹੋਇਆ ਹੈ ਨਾ। ਤੁਹਾਨੂੰ ਮਨਦੀਪ ਬਾਈ ਚੰਗੀ ਤਰ੍ਹਾਂ ਪਤਾ ਹੈ ਨਾ, ਉਹਦੇ ਪਰਿਵਾਰ ਨਾਲ ਪਹਿਲਾਂ ਕਿੰਨਾ ਕੁਝ ਹੋਇਆ ਹੈ ਨਾ। ਚਲੋ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਹੈ ਨਾ ਪ੍ਰਮਾਤਮਾ, ਪਰ ਯਾਰ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਟੋਲ ਟੈਕਸ ਵਾਲੇ ਸਾਡੇ ਨਾਲ ਧੱਕਾ ਕਰਦੇ ਨੇ, ਸਾਡੇ ਗੁਲਾਮਾਂ ਨੂੰ ਹੱਥ ਪਾਉਂਦੇ ਨੇ। ਕਿੱਥੋਂ ਭਾਈ ਇਹਨਾਂ ਨੂੰ ਅਸੀਂ ਟੈਕਸ ਦੇ ਦਈਏ? ਅਸੀਂ ਕੀ ਕਿਹਾ ਪ੍ਰਸ਼ਾਸਨ ਨੂੰ ਤੇ ਟੋਲ ਟੈਕਸ ਵਾਲਿਆਂ ਨੂੰ ਤੇ ਕਿਸਾਨਾਂ ਨੂੰ ਵੀ ਕਹਿੰਦੇ, ਜਦੋਂ ਤੁਹਾਨੂੰ ਕੋਈ ਟੋਲ ਟੈਕਸ ਮੰਗਦਾ ਵੀ ਭਾਈ ਸਾਨੂੰ ਸਵਾਮੀਨਾਥਨ ਦੇ ਹਿਸਾਬ ਨਾਲ, ਐਮਐਸਪੀ ਦੇ ਹਿਸਾਬ ਨਾਲ ਸਾਡੇ ਹੱਕ ਦੇ ਦਿਓ, ਠੀਕ ਹੈ ਨਾ। ਸਾਡਾ ਕਣਕ ਦਾ ਰੇਟ 4000 ਪਲੱਸ ਬਣਦਾ ਆ ਤੇ ਝੋਨੇ ਦਾ ਰੇਟ 4000 ਪਲੱਸ ਬਣਦਾ, ਦੇ ਦਿਓ ਭਾਈ ਤੁਹਾਡੀ ਟੈਕਸ। ਭਾਈ ਸਾਡੀ ਜ਼ਮੀਨਾਂ ਉਜਾੜ ਕੇ ਤੁਸੀਂ ਟੋਲ ਟੈਕਸ ਬਣਾਏ ਹੋਏ ਨੇ, ਬੈਂਕ ਵੀ ਕਮਾ ਰਿਹਾ, ਸਰਕਾਰਾਂ ਵੀ ਕਮਾ ਰਹੀਆਂ, ਸਾਡੇ ਹਿੱਸੇ ਦਾ ਟੈਕਸ ਆ ਗਏ, ਕਦੇ ਇਹ ਆ ਗਿਆ, ਕਦੇ ਹੋ ਗਿਆ, ਸਾਡੇ ਕੋਲ ਪੈਸੇ ਨਹੀਂ ਹੈਗੇ ਭਾਈ। ਇਹ ਗੱਲਾਂ ਸਾਰੇ ਸੰਗਤ 'ਚ ਵੀ ਹੋਈਆਂ, ਸੰਗਤ ਨੇ ਹਾਜ਼ਰੀ ਭਰੀ ਵੀ ਭਾਈ ਆਪਾਂ ਨੂੰ ਇਹ ਲੜਾਈ ਲੜਨੀ ਪੈਣੀ ਆ। ਫੈਸਲਾ ਇਹ ਹੋਇਆ ਕਿਸਾਨ ਕਾਰਡ ਹੋਣਾ ਜ਼ਰੂਰੀ ਆ। ਕੱਲ ਨੂੰ ਇਹ ਨਾ ਕਹੋ ਭਾਈ ਯਾਰ ਅਸਲੀ ਹੋਣਾ ਜ਼ਰੂਰੀ ਆ, ਕੋਈ ਨਕਲੀ ਕਾਰਡ ਵਾਲਾ ਸਾਨੂੰ ਫੋਨ ਕਰੂਗਾ ਮੇਰੀ ਗੱਡੀ ਨਹੀਂ ਹੈਗੀ, ਆਪਾਂ ਲੜਾਈ ਨਹੀਂ ਲੜਾਂਗੇ। ਅਸਲੀ ਕਾਰਡ ਹੋਣਾ ਜ਼ਰੂਰੀ ਹੈ, ਜਥੇਬੰਦੀ ਨਾਲ ਜੁੜਨਾ ਜ਼ਰੂਰੀ ਆ, ਸਟਿੱਕਰ ਗੱਡੀ ਤੇ ਲੱਗਿਆ ਹੋਣਾ ਚਾਹੀਦਾ, ਝੰਡਾ ਲੱਗਿਆ ਹੋਣਾ ਚਾਹੀਦਾ, ਬੈਚ ਲੱਗਿਆ ਹੋਣਾ ਚਾਹੀਦਾ ਨਾ, ਫੇਰ ਗੱਡੀ ਨਿਕਲਦੀ ਆ, ਫੇਰ ਉਹ ਕਿਸਾਨ ਮੰਨਿਆ ਜਾਂਦਾ ਭਾਈ, ਹੈ ਨਾ। ਠੀਕ ਆ, ਇਹ ਜ਼ਰੂਰੀ ਆ। ਤੇ ਕੰਪੈਨ ਦਾ ਟੋਲ ਟੈਕਸ ਨਹੀਂ ਲੱਗੂਗਾ, ਤੇ ਆਪਣਾ ਟਰੈਕਟਰ ਦੇ ਪਿੱਛੇ ਕੁਝ ਵੀ ਹੋਵੇ, ਟਰੈਕਟਰ ਸਾਡਾ ਪੁੱਤ ਆ ਭਾਈ, ਟਰੈਕਟਰ ਦਾ ਟੋਲ ਟੈਕਸ ਨਹੀਂ ਲੱਗੂਗਾ। ਇਹ ਫੈਸਲਾ ਹੋਇਆ, ਸੰਗਤ ਨੇ ਮਨਜ਼ੂਰ ਕਰਿਆ, ਸਾਰਿਆਂ ਨੇ ਜਥੇਬੰਦੀਆਂ ਨੇ ਇਹ ਫੈਸਲਾ ਸੁਣਾਇਆ। ਅਸੀਂ ਨਾਲ ਆ ਭਾਈ, ਜਿੱਥੇ ਸਾਨੂੰ ਜਥੇਬੰਦੀਆਂ ਖੜਾ ਦੇਣਗੀਆਂ, ਸਾਡੇ ਕਿਸਾਨ ਸਾਡੇ ਬਾਬੇ ਖੜਾ ਦੇਣਗੇ, ਬਜ਼ੁਰਗ ਖੜਾ, ਅਸੀਂ ਉੱਥੇ ਖੜੇ ਮਿਲਾਂਗੇ ਤੇ ਆਪਾਂ ਏਕੇ ਨਾਲ ਹੀ ਲੜਾਈ ਜਿੱਤ ਸਕਦੇ ਹਾਂ। ਵਹਿਮ ਕੱਢ ਦੋ ਭਾਈ ਸਾਰੇ, ਜਿਹੜਾ ਵਹਿਮ ਪਾਇਆ ਹੋਇਆ ਨਾ ਸਰਕਾਰਾਂ ਨੇ ਵੀ ਇਹ ਵਿਕੇ ਹੋਏ ਨੇ, ਜਿਹਦਾ ਪੈਸੇ ਖਾਂਦੇ ਨੇ, ਕਿਹੜੇ ਪੈਸੇ ਖਾ ਲਏ, ਕਿਹੜੇ ਮਕਾਨ ਬਣਾ ਲਏ ਜਥੇਬੰਦੀ ਵਾਲਿਆਂ ਨੇ, ਔਰ ਕੌਣ ਲੈ ਕੇ ਚਲਾ ਜਾਊਗਾ ਇੱਥੋਂ? ਮੇਰੇ ਕੋਲ ਤਾਂ ਬਾਬੇ ਦੀ ਮਿਹਰ ਨਾਲ ਸਭ ਕੁਝ ਆ ਭਾਈ, ਹੈ। ਕਰੋੜਾਂ ਦੀ ਜ਼ਮੀਨ ਵੀ ਹੈਗੀ ਆ, ਗੱਡੀਆਂ ਵੀ ਹੈਗੀਆਂ, ਸਾਰੇ ਤਰੀਕੇ ਦੇ ਨਜ਼ਾਰੇ ਲੈ ਸਕਦੇ ਆ, ਠੀਕ ਆ। ਫੇਰ ਵੀ ਲੜਾਈ ਲੜਦੇ ਆ, ਇਸ ਕਰਕੇ ਲੜਦੇ ਆ ਵੀ ਪ੍ਰਮਾਤਮਾ ਨੂੰ ਜਾਨ ਦੇਣੀ ਆ, ਪਰਮਾਤਮਾ ਕੋਲ ਜਾਣਾ ਆ, ਉੱਥੇ ਕਰਮ ਲਿਖੇ ਜਾਣੇ, ਉੱਥੇ ਗੱਡੀਆਂ ਨਹੀਂ ਜਾਣੀਆਂ, ਉੱਥੇ ਜ਼ਮੀਨਾਂ ਨਹੀਂ ਜਾਣੀਆਂ, ਉੱਥੇ ਪੈਸੇ ਨਹੀਂ ਜਾਣੇ, ਉੱਥੇ ਕਰਮ ਜਾਣੇ ਨੇ। ਕਰਮਾਂ ਦੀ ਲੜਾਈ ਲੜਦੇ ਆ, ਆਪਣੀ ਕੌਮ ਦੀ ਲੜਾਈ ਲੜਦੇ ਆ। ਇਹ ਤੁਹਾਨੂੰ ਪਾੜਨਾ ਚਾਹੁੰਦੇ ਨੇ ਆਪਸ ਚ ਪਾੜ ਕੇ ਵੀ ਹਾਂ ਇਹ ਤਾਂ ਵਿਕੇ ਹੋਏ ਨੇ, ਜਿਹੜਾ ਪੈਸੇ ਖਾ ਲੈਂਦੇ। ਇਹਨਾਂ ਦੀ ਚਾਲਾਂ 'ਚ ਨਾ ਆ ਕੇ ਸਰਕਾਰਾਂ ਦੇ ਆਪਣੇ ਆਪ ਨੂੰ ਤਕੜਾ ਕਰੋ, ਕਿਸਾਨ ਜਥੇਬੰਦੀਆਂ ਨਾਲ ਜੁੜੋ। ਤੁਹਾਡਾ ਕਿਸੇ ਨੇ ਮਸਲਾ ਹੱਲ ਨਹੀਂ ਕਰਨਾ। ਇਹ ਤਾਂ ਸਾਨੂੰ ਦੱਸ ਦਿਓ ਕਿਹੜਾ ਐਮਐਲਏ ਤੁਹਾਡੇ ਨਾਲ ਖੜਿਆ, ਮੰਤਰੀ ਖੜਿਆ, ਮੁੱਖ ਮੰਤਰੀ ਖੜਿਆ ਅੱਜ ਤੱਕ। ਜਿਹੜਾ ਆਇਆ ਸਭ ਨੇ ਉਜਾੜਿਆ, ਆਪਣੇ ਪੁਸ਼ਤਾਂ ਵਾਸਤੇ ਬਣਾਇਆ। ਤੁਹਾਡੀ ਅਗਰ ਕੋਈ ਲੜਾਈ ਲੜਦਾ ਨਾ ਮਾੜੀ ਮੋਟੀ, ਆਪਣੀ ਟਾਈਮ ਕੱਢ ਕੇ, ਬਾਈ ਮੈਂ 4:30 ਵਜੇ ਦਰਬਾਰ ਸਾਹਿਬ ਤੋਂ ਆਇਆ, 3 ਘੰਟੇ ਵੀ ਨਹੀਂ ਮੈਂ ਸੋਇਆ, ਠੀਕ ਹੈ ਨਾ। ਫਿਰ ਸਵੇਰੇ ਕੋਲ ਦਿੱਤੀ ਹੋਈ ਸੀਗੀ, ਸਵੇਰੇ ਤਿਆਰੀ ਕਰਨੀ ਪੈਂਦੀ ਹੈ ਭਾਈ, ਕੀ ਗੱਲ ਪ੍ਰਸ਼ਾਸਨ ਨਾਲ ਕਰਨੀ ਆ, ਠੀਕ ਹੈ ਨਾ। ਐਵੇਂ ਸਾਰੇ ਜਥੇਬੰਦੀਆਂ ਵਾਲੇ ਸਾਰਾ ਦਿਨ ਤੁਹਾਡੇ ਪਿੱਛੇ ਬਦੀਨ ਹੁੰਦੇ ਨੇ, ਇਸ ਕਰਕੇ ਆਉਂਦੇ ਨੇ ਵੀ ਇਹ ਬਚ ਜੇ ਜ਼ਮੀਨਾਂ, ਜਿਨ੍ਹਾਂ ਨਾਲ ਜ਼ਮੀਨਾਂ ਕਰਕੇ ਸਾਡੀ ਇੱਜ਼ਤਾਂ ਬਣੀਆਂ ਹੋਈਆਂ ਨੇ, ਜਿਨ੍ਹਾਂ ਜ਼ਮੀਨਾਂ ਕਰਕੇ ਸਾਡੀ ਅਣਖ ਆ, ਠੀਕ ਆ, ਮਾੜਕ ਆ, ਸਾਡੇ ਧਰਮ ਜੁੜੇ ਹੋਏ ਨੇ, ਸਾਡੇ ਲੰਗਰ ਚੱਲਦੇ ਨੇ, ਸੱਚਖੰਡ ਜਾਣ ਦਾ ਰਾਹ ਬਾਬਾ ਨਾਨਕ ਸਾਨੂੰ ਦੇ ਕੇ ਗਿਆ। ਤਾਂ ਲੜਦੇ ਆ ਭਾਈ ਵੀ ਤੁਹਾਡਾ ਸਬਰ ਸੰਤੋਖ ਬਚਿਆ ਰਹੇ, ਤੁਹਾਡੇ ਅੰਦਰ ਗੈਰਤ ਰਹੇ, ਤੁਹਾਡੇ ਅੰਦਰ ਅਣਖ ਰਹੇ, ਤਾਂ ਲੜਦੇ ਆ। ਜ਼ਮੀਨਾਂ ਤਾਂ ਬਚਾਉਣ ਨੂੰ ਫਿਰਦੇ ਆ, ਤਾਂ ਖੇਤੀ ਨੂੰ ਬਚਾਉਣ ਨੂੰ ਫਿਰਦੇ ਆ। ਇਕੱਠੇ ਹੋ ਕੇ ਇਸ ਖੇਤੀ ਨੂੰ ਬਚਾ ਲਓ ਭਾਈ, ਬੇਨਤੀ ਆ ਤੁਹਾਡੇ ਅੱਗੇ, ਇਕੱਠੇ ਹੋ ਜਾਓ ਬਸ।
ਵੀ ਇੱਕ ਜਿਹੜੀ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੀਆਂ, ਰਾਜਨੀਤਿਕ ਤੇ ਗੈਰ ਰਾਜਨੀਤਿਕ, ਉਹਨਾਂ ਨੂੰ ਕੀ ਕੁਝ ਕਹੋਗੇ? ਭਾਵੇਂ ਲੈਂਡ ਪੂਲਿੰਗ ਮਸਲੇ ਤੇ ਗੱਲ ਕਰ ਲਈਏ, ਹੁਣ ਵੀ ਵੱਖੋ ਵੱਖ ਚੱਲ ਰਹੀਆਂ ਨੇ, ਕਿਉਂਕਿ ਏਕੇ ਬਿਨਾਂ ਜਿੱਤ ਨਹੀਂ ਹੈਗੀ ਕਿਸਾਨਾਂ ਦੀ। ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਦੇਖ ਲਿਆ।
ਕੋਈ ਰਾਜਨੀਤਿਕ ਕੁਛ ਨਹੀਂ, ਜਿਹਨਾਂ ਦਾ ਰਾਜਨੀਤੀ ਵਾਲਾ ਭੁਲੇਖਾ ਸੀ ਉਹ ਲੋਕਾਂ ਨੇ ਕੱਢਤਾ, ਠੀਕ ਹੈ ਨਾ। ਤੇ ਬੇਨਤੀ ਆ ਭਾਈ, ਇਹ ਜੀ ਆਪਸ ਚ ਨਾ ਪਟੋ, ਗੈਰ ਰਾਜਨੀਤੀ ਕਰ ਗਿਆ। ਲੜਾਈ ਇੱਕ ਆ ਭਾਈ, ਇੱਕ ਲੜਾਈ ਆ ਸਾਰਿਆਂ ਦੀ, ਚਾਹੇ ਕੋਈ ਕਿਸੇ ਆਪਣੇ ਜਥੇਬੰਦੀ ਦਾ ਕਿਵੇਂ ਦਾ ਨਾਮ ਦੇ ਦੇ, ਠੀਕ ਹੈ ਨਾ। ਲੜਾਈ ਇੱਕ ਆ, ਇੱਕ ਹੋ ਕੇ ਲੜਨੀ ਪੈਣੀ ਆ। ਬੇਨਤੀ ਆ ਭਾਈ, ਇਕੱਠੇ ਹੋ ਜਾਓ, ਇਕੱਠੇ ਹੋ ਕੇ ਬਚ ਜਾਓਗੇ। ਦੁਸ਼ਮਣ ਮਾਰਨ ਨੂੰ ਫਿਰਦਾ ਆ, ਪਹਿਲਾਂ ਵੀ ਦੇਖਿਆ ਤੁਸੀਂ ਹੈ ਨਾ, ਕਿਹੜੇ ਜਥੇਬੰਦੀ ਨਾਲ ਸਰਕਾਰ ਨੇ ਘੱਟ ਗੁਜ਼ਾਰੀ ਆ। ਆਪਾਂ ਲਹਿਦੇ ਲਹਿਦੇ ਹੋ ਕੇ ਛਿੱਤਰ ਖਾਈ ਜਾਂਦੇ ਆ ਯਾਰ। ਨੁਕਸਾਨ ਲੀਡਰ ਦਾ ਨਹੀਂ ਹੋਇਆ ਕਰਦਾ, ਨੁਕਸਾਨ ਨਵਦੀਪ ਦਾ ਕਦੇ ਨਹੀਂ ਹੋਊਗਾ। ਨਵਦੀਪ ਦਾ ਅੱਜ ਵੀ ਟੋਲ ਟੈਕਸ ਤੋਂ ਨਿਕਲ ਜਾਊਗਾ ਨਾ, ਨਵਦੀਪ ਦੀ ਗੱਡੀ ਨੂੰ ਕੋਈ ਹੱਥ ਨਹੀਂ ਪਾਉਂਦਾ, ਨਵਦੀਪ ਲੜ ਵੀ ਲਊਗਾ, ਠੀਕ ਆ। ਨਵਦੀਪ ਦਾ ਝੂਠਾ ਪਰਚਾ ਵੀ ਟੋਲ ਟੈਕਸ ਦਾ 307 ਦਾ ਨਜਿੱਠਿਆ ਹੋਇਆ। ਮੈਨੂੰ ਫਰਕ ਨਹੀਂ ਪੈਂਦਾ, ਲੀਡਰਾਂ ਨੂੰ ਫਰਕ ਨਹੀਂ ਪਿਆ ਕਰਦਾ, ਚਾਹੇ ਕਿਸੇ ਜਥੇਬੰਦੀ ਦਾ ਕੋਈ ਲੀਡਰ ਆ। ਮਰਨਗੇ ਸਾਡੇ ਕਿਸਾਨ, ਠੀਕ ਆ, ਮਰਨਗੇ ਸਾਡੇ ਕਿਰਤੀ ਲੋਕ, ਹੈ ਨਾ, ਮਰਨਗੇ ਸਾਡੇ ਮਜ਼ਦੂਰ, ਇਹ ਮਰ ਜਾਣਗੇ। ਇਸ ਕਰਕੇ ਕਹਿੰਦੇ ਆ ਭਾਈ, ਲੀਡਰਾਂ ਦਾ ਕੁਝ ਨਹੀਂ ਜਾਣਾ, ਇਕੱਠੇ ਹੋ ਜਾਓ, ਇਹਨਾਂ ਬਾਰੇ ਸੋਚੋ, ਇਹਨਾਂ ਜ਼ਮੀਨਾਂ ਬਾਰੇ ਸੋਚੋ, ਅਣਖਾਂ ਮੜਕਾਂ ਬਾਰੇ ਸੋਚੋ, ਹੈ ਨਾ। ਇਸ ਕਰਕੇ ਕਹਿੰਦੇ ਆ ਇਕੱਠੇ ਹੋ ਜਾਓ ਭਾਈ।
ਸੋ ਇਹ ਸਨ navdeep singh jalbera, ਜਿਨ੍ਹਾਂ ਵੱਲੋਂ ਜੋ ਵਿਚਾਰ ਦਿੱਤੇ ਗਏ ਨੇ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਜ਼ਰੂਰ ਦਿਓ। ਧੰਨਵਾਦ।